ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਬਿਆਸੀ। ਬਰਾਤ 'ਚ ਗਏ ਨੇ ਵੀ ਟੈਕਸ ਚੋਰ ਫੜੇ। ਜਦ ਕੁਝ ਕਰਨ ਦੀ ਮਨ ਵਿੱਚ ਧਾਰੋ, ਆਪੇ ਬਣਦੇ ਹੀਲੇ ਤੇ ਵਸੀਲੇ ਹੂ। ਸ਼ੇਰਾਂ ਬਾਘਾਂ ਦੇ ਨੱਕ ਨੱਥ ਪਾ ਰੋਕਣ, ਫਨੀਅਰ ਨਾਗ ਵੀ ਫੜ ਕੇ ਕੀਲੇ ਹੂ। ਮੇਰੇ ਮਿੱਤਰ ਸਰਦਾਰ ਅਵਤਾਰ ਸਿੰਘ ਅਰੋੜਾ, ਨਰੈਣ ਕੰਟੀਨੈਂਟਲ ਹੋਟਲ ਦੇ ਮਾਲਕ ਦੇ ਲੜਕੇ ਦੀ ਸ਼ਾਦੀ ਸੀ। ਕਈ ਸਾਲਾਂ ਤੋਂ ਕੁੜੀਆਂ ਲੱਭਦੇ ਫਿਰਦੇ ਸਨ, ਕਿਸੇ 'ਚ ਕੋਈ ਨੁਕਸ ਤੇ ਕਿਸੇ 'ਚ ਕੋਈ। ਦਿੱਲੀ ਨੂੰ ਜਾਂਦੇ ਹੋਏ ਰਸਤੇ ਵਿੱਚ ਸੋਨੂ ਉਰਫ ਡਾਕਟਰ ਹਰਵਿੰਦਰ ਅਰੋੜਾ ਮੇਰੇ ਨਾਲ ਹੀ ਕਾਰ ਵਿੱਚ ਬੈਠਾ ਜਾ ਰਿਹਾ ਸੀ। ਉਸ ਦੀ ਸ਼ਾਦੀ ਦੀਆਂ ਗੱਲਾਂ ਚੱਲੀਆਂ। ਮੈਂ ਉਸ ਨੂੰ ਕਿਹਾ, ਬਈ ਕਾਕਾ, ਤੂੰ ਇਹ ਦੱਸ, ਤੇਰੇ ਮਨ ਵਿੱਚ ਸ਼ਾਦੀ ਬਾਰੇ ਅਤੇ ਆਪਣੀ ਹੋਣ ਵਾਲੀ ਜੀਵਨ ਸਾਥਣ ਬਾਰੇ ਕਿਹੋ ਜਿਹਾ ਖਾਕਾ ਉਕਰਿਆ ਹੋਇਆ ਹੈ? ਉਹ ਸੰਗਾਊ ਸੁਭਾਅ ਦਾ ਹੋਣ ਕਾਰਨ ਕੁਝ ਸਪਸ਼ਟ ਨਾ ਦੱਸ ਸਕਿਆ, ਸਿਰਫ ਇੰਨਾ ਹੀ ਕਿਹਾ, ਅੰਕਲ, ਮੇਰੇ ਪਾਪਾ ਤੇ ਮੰਮੀ ਜੋ ਫੈਸਲਾ ਕਰਨਗੇ ਉਹ ਮੈਨੂੰ ਮਨਜ਼ੂਰ ਹੋਵੇਗਾ। ਮੈਂ ਕਿਹਾ, ਫੇਰ ਵੀ ਕੋਈ ਤਾਂ ਦੱਸ, ਲੱਗਦਾ ਤੂੰ ਇੰਨੀ ਉੱਚੀ ਪੜ੍ਹਾਈ ਪੜ੍ਹ ਕੇ ਦਿਲ ਦੇ ਰੋਗਾਂ ਦਾ ਮਾਹਰ ਡਾਕਟਰ ਬਣ ਕੇ ਵੀ ਦਿਲ ਦੀ ਗੱਲ ਛੁਪਾਈ ਫਿਰਦਾ। ਹੁਣ ਤੈਨੂੰ ਪੰਜਾਬੀ ਤੇ ਅਮਰੀਕਨ ਸੱਭਿਆਚਾਰਾਂ ਦੇ ਸੁਮੇਲ ਵਿੱਚ ਵਿਚਰਨਾ ਪੈਣਾ। ਹੁਣ ਤੂੰ ਹੋਰ ਕਿੰਨੀ ਦੇਰ ਅਮਰੀਕਨ ਡਾਲਰਾਂ ਨਾਲ ਤੇ ਗੋਰਿਆਂ ਦੇ ਦਿਲਾਂ ਦੇ ਆਪਰੇਸ਼ਨ ਕਰਨ ਨਾਲ ਹੀ ਦਿਲ ਪਰਚਾਉਣ ਦੇ ਆਹਰ ਲੱਗਿਆ ਰਹੇਗਾ? ਘੱਟੋ ਘੱਟ ਜੀਵਨ ਸਾਥਣ ਤਾਂ ਆਪਣੀ ਮਰਜ਼ੀ ਦੀ ਲੱਭ ਲੈ। ਤੇਰਾ ਪਾਪਾ ਭਾਵੇਂ ਬੜਾ ਸਿਆਣਾ ਤੇ ਕਾਮਯਾਬ ਵਪਾਰੀ ਹੈ, ਜੋ ਜ਼ਿੰਦਗੀ ਨੂੰ ਹਮੇਸ਼ਾ ਪਦਾਰਥਵਾਦੀ ਪੱਖ ਤੋਂ ਵੇਖਦਾ ਹੈ ਤੇ ਉਸਨੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਵੇਖੇ ਨੇ। ਤੈਂ ਪੜ੍ਹਾਈ ਸਿਰੇ ਲਾਤੀ। ਦੋਵਾਂ ਦੀ ਸੋਚ ਤੇ ਸੁਭਾਅ ਤੇ ਜ਼ਿੰਦਗੀ ਦੇ ਮਸਲਿਆਂ ਬਾਰੇ ਪਹੁੰਚ ਦਾ ਫਰਕ ਹੋਣਾ ਸੁਭਾਵਿਕ ਹੈ। ਮੈਂ ਉਸ ਨੂੰ ਇੱਧਰ ਉੱਧਰ ਹਿਲਾ ਕੇ ਵੇਖਿਆ। ਉਹ ਅਰੋੜੇ ਦਾ ਪੁੱਤਰ ਸੀ ਤੇ ਟਸ ਤੋਂ ਮਸ ਨਹੀਂ ਹੋਇਆ। ਜੇਕਰ ਕਿਸੇ ਜੱਟ ਦਾ ਪੁੱਤ ਹੁੰਦਾ, ਉਹ ਝੱਟ ਹੀ ਬਾਪੂ ਨੂੰ ਨਿੰਦਣ ਲੱਗ ਪੈਂਦਾ ਤੇ ਫੜ੍ਹਾਂ ਮਾਰਦਾ, ਪਰ ਇਹ ਅਰੋੜਾ ਸੀ। ਫਿਰ ਵੀ ਉਸਨੇ ਇੰਨਾ ਹੀ ਕਿਹਾ, ਮੈਂ ਚਾਹੁੰਦਾ ਹਾਂ ਮੇਰੀ ਜੀਵਨ ਸਾਥਣ ਅੱਛੇ ਸੁਭਾਅ ਦੀ, ਮੇਰੀ ਤੇ ਮੇਰੇ ਮਾਪਿਆਂ ਦੀ ਇੱਜ਼ਤ ਕਰਨ ਵਾਲੀ ਹੋਵੇ, ਉਸ ਦੇ ਸੰਸਕਾਰ ਅੱਛੇ ਹੋਣ, ਇੱਕਦਮ ਹਵਾ ਵਿੱਚ ਉਡਾਣ ਵਾਲੀ ਨਾ ਹੋਵੇ। ਕਈ ਰਿਸ਼ਤਿਆਂ ਵਿੱਚ ਅਰੋੜਾ ਮੇਰੀ ਸਲਾਹ ਲੈਂਦਾ ਤੇ ਕਈ ਲੜਕੀ ਵਾਲਿਆਂ ਬਾਰੇ ਮੈਥੋਂ ਤਫਤੀਸ਼ ਕਰਾਉਣ ਦਾ ਕੰਮ ਕਰਦਾ। ਮੈਂ ਪੰਜਾਬ ਦੇ ਮਾਝੇ, ਦੁਆਬੇ ਤੇ ਮਾਲਵੇ ਦੇ ਸਿਰਕੱਢ ਪਰਿਵਾਰਾਂ, ਰਾਜਨੀਤਿਕ, ਵਪਾਰਕ ਅਤੇ ਅਫਸਰਸ਼ਾਹੀ ਨਾਲ ਜੁੜੇ ਲੋਕਾਂ ਨੂੰ ਜਾਣਦਾ ਹਾਂ। ਪਿਛਲੇ ਕੁਝ ਸਮੇਂ ਤੋਂ ਮੈਂ ਸਿਵਲ ਸਰਵਿਸ ਵਿੱਚ ਹੋਣ ਕਰਕੇ ਵੱਖਰੇ ਵੱਖਰੇ ਮਹਿਕਮਿਆਂ ਵਿੱਚ ਨੌਕਰੀ ਕਰਨ ਕਾਰਨ ਪੁੱਛ ਪੜਤਾਲ ਦਾ ਕੰਮ ਘੰਟਿਆਂ ਵਿੱਚ ਹੀ ਕਰ ਲੈਂਦਾ ਹਾਂ। ਜਦੋਂ ਸੋਨੂ ਦੇ ਰਿਸ਼ਤੇ ਦੀ ਗੱਲ ਜਲੰਧਰ ਦੇ ਡਾਕਟਰ ਵਾਲੀਆ ਦੀ, ਡਾਕਟਰ ਕਾਲਜ ਦੇ ਡਾਕਟਰ ਪੁਰੀ, ਡਾਕਟਰ ਬਈਆ ਦੇ ਸਾਲੇ, ਡਾਕਟਰ ਕਾਹਲੋਂ ਜਲੰਧਰ ਵਾਲੇ ਤੇ ਲੁਧਿਆਣੇ ਦੇ ਸਹਾਇਕ ਆਬਕਾਰੀ ਤੇ ਕਰ ਕਮਿਸ਼ਨਰ ਸ਼੍ਰੀ ਕੁੰਡਲਸ ਤੋਂ, ਜਿੱਥੇ ਲੜਕੀ ਡੀਐਮਸੀ ਵਿੱਚ ਅਪਰੈਂਟਿਸਸ਼ਿਪ ਕਰਦੀ ਸੀ, ਉਸ ਦੇ ਡਾਕਟਰਾਂ, ਵਿਦਿਆਰਥੀਆਂ ਤੇ ਅਧਿਆਪਕਾਂ ਤੋਂ ਪੁੱਛ ਗਿੱਛ ਕੇ ਓਕੇ ਰਿਪੋਰਟ ਦੇ ਦਿੱਤੀ। ਸਾਰੇ ਪਾਸਿਓਂ ਸਭ ਅੱਛਾ ਹੈ ਦੀਆਂ ਖਬਰਾਂ ਮਿਲੀਆਂ। ਖੈਰ, ਮੰਗਣੀ ਹੋ ਗਈ, ਵਿਆਹ ਦੀ ਤਰੀਕ ਰੱਖੀ ਗਈ।
ਸੋਨੂ ਦੇ ਵਿਆਹ ਦੀ ਖੁਸ਼ੀ ਵਿੱਚ ਇੱਕ ਨਹੀਂ ਬਲਕਿ ਹਫ਼ਤਾ ਭਰ ਦੁਪਹਿਰੇ ਤੇ ਸ਼ਾਮ ਨੂੰ ਸਮਾਗਮ ਰੱਖੇ ਗਏ। ਮੈਨੂੰ ਸਾਰੇ ਸਮਾਗਮਾਂ ਵਿੱਚ ਜਾਣਾ ਪੈਂਦਾ ਸੀ। ਇੱਕ ਮਸਕਟ ਸੁਸਾਇਟੀ ਤੇ ਦੂਜਾ ਗਲੋਬਲ ਐਜੂਕੇਸ਼ਨ ਸੁਸਾਇਟੀ ਵਿੱਚ ਇਕੱਠੇ ਕੰਮ ਕਰਨ ਸਦਕਾ ਸਾਡੀ ਪਰਿਵਾਰ ਨਾਲ ਨੇੜਤਾ ਦਾ ਸਬੂਤ ਦੇਣਾ ਹੀ ਬਣਦਾ ਸੀ। ਵੈਸੇ ਵੀ ਮੈਂ ਕੋਈ ਸ਼ਾਦੀ, ਭੋਗ, ਪਾਠ, ਸਮਾਗਮ ਜਾਂ ਖੁਸ਼ੀ ਗਮੀ ਦਾ ਮੌਕਾ ਘੱਟ ਹੀ ਉੱਕਣ ਦਿੰਦਾ ਹਾਂ। ਸਿਆਸਤ ਦੀ ਲਲਕ ਖਤਮ ਨਹੀਂ ਹੋਈ ਸੀ, ਭਾਵੇਂ ਮਨ ਬਣਾ ਕੇ ਛੱਡ ਦਿੱਤੀ ਸੀ। ਇਹ ਮਹਿੰਗਾ ਸੌਦਾ ਮੇਰੇ ਲਈ ਘਰ ਫੂਕ ਤਮਾਸ਼ਾ ਬਣ ਜਾਵੇਗਾ, ਪਰ ਹੱਡਾਂ ਚੋਂ ਹੌਲੀ-ਹੌਲੀ ਨਿਕਲੂ। ਜਿਵੇਂ ਰੱਸੀ ਦੇ ਜਲ ਕੇ ਵੀ ਵੱਟ ਨਹੀਂ ਜਾਂਦੇ, ਫਿਰ ਵਾਰਿਸ ਸ਼ਾਹ ਵੀ ਝੂਠਾ ਪੈ ਜਾਊ ਜੇ ਸੱਚ ਹੋ ਜਾਵੇ। ਸਿਆਸਤ ਦੀ ਲਲਕ ਭ੍ਰਿਸ਼ਟਾਚਾਰੀ ਦੇ ਖਿਲਾਫ ਜਨੂੰਨ, ਦੋਵੇਂ ਗੱਲਾਂ ਇੱਕ ਮਿਆਨ 'ਚ ਦੋ ਤਲਵਾਰਾਂ ਨਾ ਸਮਾ ਸਕਣ ਵਾਲਾ ਮਸਲਾ ਹੈ। ਚਲੋ ਖੈਰ, ਇਹ ਗੱਲ ਕਦੇ ਫੇਰ ਸਾਂਝੀ ਕਰਾਂਗੇ। ਹੁਣ ਤਾਂ ਮਸਲਾ ਸੋਨੂ ਦੀ ਸ਼ਾਦੀ ਤੇ ਬਰਾਤ ਦਾ ਹੈ। ਉਨੱਤੀ ਅਗਸਤ ਨੂੰ ਸ਼ਾਮ ਨੂੰ ਹਵੇਲੀ ਵਿਖੇ ਫਗਵਾੜਾ ਤੋਂ ਦਸ ਬਾਰਾਂ ਕਿਲੋਮੀਟਰ ਤੇ, ਜਲੰਧਰ ਤੋਂ ਬਾਰਾਂ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਜੀਟੀ ਰੋਡ ਤੇ ਸ਼ਾਮ ਦੇ ਸਾਢੇ ਅੱਠ ਵਜੇ ਬਰਾਤ ਪੁੱਜਣੀ ਸੀ। ਰਾਤ ਦਾ ਖਾਣਾ ਤੇ ਬਰਾਤ ਦੀ ਮਿਲਣੀ ਰੱਖੀ ਹੋਈ ਸੀ। ਆਨੰਦ ਕਾਰਜ ਤੀਹ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਤੇ ਲੰਗਰ ਜਲੰਧਰ ਦੇ ਤਿੰਨ ਤਾਰਾ ਹੋਟਲ ਵਿੱਚ ਸੀ। ਮੈਨੂੰ ਇੱਕ ਮੁਖਬਰ ਕਈ ਦਿਨਾਂ ਤੋਂ ਕਹਿ ਰਿਹਾ ਸੀ ਕਿ ਜਲੰਧਰ ਤੇ ਫਗਵਾੜੇ ਦੀਆਂ ਟਰਾਂਸਪੋਰਟ ਕੰਪਨੀਆਂ ਟੈਕਸਾਂ ਦੀ ਚੋਰੀ ਕਰਦੀਆਂ ਨੇ, ਨਜਾਇਜ਼ ਮਾਲ ਤੇ ਉਹਨਾਂ ਦੇ ਗੋਦਾਮਾਂ ਤੇ ਰੇਡ ਪਵਾਉਣੀ ਹੈ। ਮੈਂ ਆਬਕਾਰੀ ਤੇ ਕਰ ਕਮਿਸ਼ਨਰ ਨੂੰ ਦੱਸਿਆ ਕਿ ਮੈਂ ਇੱਕ ਪੰਥ ਦੋ ਕਾਜ ਕਰਨੇ ਚਾਹੁੰਦਾ ਹਾਂ। ਉਹਨਾਂ ਨੇ ਕਿਹਾ ਕਿ ਜਲੰਧਰ ਦੇ ਸੰਯੁਕਤ ਡਾਇਰੈਕਟਰ ਐਨਫੋਰਸਮੈਂਟ ਸਰਦਾਰ ਕਮਲਜੀਤ ਸਿੰਘ ਦਾ ਸਹਿਯੋਗ ਲੈ ਲੈਣਾ, ਕਿਉਂਕਿ ਉਹਨਾਂ ਦੀ ਸਵੇਰੇ ਸਰਵਿਸ ਜਲੰਧਰ ਦੀ ਹੈ। ਟੈਕਸ ਮਹਿਕਮੇ ਦੇ ਅਫਸਰ ਵਪਾਰੀਆਂ ਨਾਲ ਯਾਰੀਆਂ ਤੇ ਲਿਹਾਜ਼ਾਂ ਵੀ ਕਾਫੀ ਪਾਲਦੇ ਹਨ। ਮੈਂ ਇੱਕ ਪਾਸੇ ਸਰਦਾਰ ਏ ਐਸ ਸਥਰਾਓ, ਸਹਾਇਕ ਆਬਕਾਰੀ ਤੇ ਕਰ ਕਮਿਸ਼ਨਰ ਮੋਬਾਈਲ ਵਿੰਗ ਲੁਧਿਆਣਾ ਦੀ ਨਿਗਰਾਨੀ ਹੇਠ ਤੇ ਦੂਜੇ ਪਾਸੇ ਇੱਕ ਆਬਕਾਰੀ ਤੇ ਕਰ ਅਫਸਰ ਤੇ ਇੱਕ ਇੰਸਪੈਕਟਰ ਜਲੰਧਰ ਤੇ ਸਰਦਾਰ ਕਮਲਜੀਤ ਸਿੰਘ ਹੋਰਾਂ ਨਾਲ ਗੱਲਾਂ ਕਰਦਾ ਹੌਲੀ-ਹੌਲੀ ਕਦੇ ਕਰਤਾਰਪੁਰ, ਕਦੇ ਫਿਲੌਰ, ਕਦੇ ਸਤਲੁਜ ਦੇ ਪੁਲ ਤੇ ਦੋ ਟੀਮਾਂ ਹਵੇਲੀ ਦੇ ਸਾਹਮਣੇ ਇਕੱਠੀਆਂ ਕਰ ਲਈਆਂ। ਸਰਦਾਰ ਕਮਲਜੀਤ ਸਿੰਘ ਨੂੰ ਕਿਹਾ, ਤੁਸੀਂ ਆਪਣੇ ਈਟੀਓ ਤੇ ਇੰਸਪੈਕਟਰ ਨੂੰ ਇਹ ਭੁਲੇਖਾ ਪਾ ਦੇਣਾ ਕਿ ਹਰਕੇਸ਼ ਸਿੰਘ ਸਿੱਧੂ ਵਧੀਆ ਕਮਿਸ਼ਨਰ ਪ੍ਰਸ਼ਾਸਨ ਹਵੇਲੀ ਵਿਖੇ ਬਰਾਤ ਵਿੱਚ ਸ਼ਾਮਲ ਹੋਣਗੇ। ਉਹਨਾਂ ਨੂੰ ਕੋਈ ਕੰਮ ਧੰਦਾ ਹੋਵੇ ਜਾਂ ਰਹਿਣ ਦੀ ਦਿੱਕਤ ਹੋਵੇ, ਖਿਆਲ ਰੱਖਣਾ ਤਾਂ ਜੋ ਉਹ ਭੁਲੇਖੇ ਵਿੱਚ ਰਹਿਣ ਕਿ ਉਹਨਾਂ ਨੂੰ ਇੱਥੇ ਸੱਦਣ ਦਾ ਕੀ ਮਕਸਦ ਹੈ। ਉਹ ਹੱਸ ਪਏ, ਕਹਿਣ ਲੱਗੇ, ਸਰ ਮੈਂ ਇੰਜ ਨਹੀਂ ਕਹਿਣਾ, ਇਹ ਕਿਸੇ ਨੇ ਸੱਚ ਨਹੀਂ ਮੰਨਣਾ। ਤੁਸੀਂ ਨਾ ਪੀਂਦੇ ਹੋ, ਨਾ ਖਾਂਦੇ ਹੋ, ਨਾ ਕੋਈ ਹੋਰ ਵਿਗਾਰ ਪਾਉਂਦੇ ਹੋ, ਇਸ ਲਈ ਉਹਨਾਂ ਨੇ ਸੱਚ ਨਹੀਂ ਮੰਨਣਾ। ਜਦੋਂ ਅਸੀਂ ਇੱਕ ਪ੍ਰਾਈਵੇਟ ਗੱਡੀ ਰਾਹੀਂ ਹਵੇਲੀ ਪੁੱਜ ਗਏ, ਮੋਬਾਈਲ ਫੋਨ ਰਾਹੀਂ ਮਿੱਥੇ ਸਮੇਂ ਅਤੇ ਸਥਾਨ ਤੇ ਇਕੱਠੇ ਹੋ ਗਏ। ਮੁਖਬਰ ਮੇਰੇ ਨਾਲ ਹੀ ਇੱਕ ਹੋਰ ਗੱਡੀ ਵਿੱਚ ਭੇਸ ਬਦਲ ਕੇ ਬੈਠਾ ਸੀ। ਮੈਂ ਦੋਵੇਂ ਟੀਮਾਂ ਨੂੰ ਮਿਕਸ ਅਪ ਕਰਕੇ ਇੱਕ ਫਗਵਾੜੇ ਵੱਲ ਤੇ ਇੱਕ ਜਲੰਧਰ ਵੱਲ ਚਾਲੇ ਪਾ ਦਿੱਤੀਆਂ। ਮੁਖਬਰ ਨੇ ਕਿਹਾ ਸੀ ਕਿ ਜਲੰਧਰ ਵਾਲੇ ਪਾਸੇ ਵੱਡੀ ਖੇਪ ਹੱਥ ਲੱਗਦੀ ਹੈ, ਕਿਉਂਕਿ ਉਹ ਦੋਵੇਂ ਥਾਵਾਂ ਪਹਿਲਾਂ ਵੇਖ ਚੁੱਕਾ ਸੀ ਤੇ ਸੂਚਨਾ ਪੁਖਤਾ ਸੀ। ਮੁਖਬਰ ਭਰੋਸੇਯੋਗ ਤੇ ਪੂਰਾ ਕਲਾਕਾਰ ਸੀ। ਉਹ ਸਾਡੀ ਇੱਕ ਗੱਡੀ ਲੈ ਕੇ ਆਪ ਇੱਕ ਹੋਰ ਬੰਦੇ ਨੂੰ ਨਾਲ ਲੈ ਕੇ ਖੁਦ ਹੀ ਚਲਾ ਕੇ ਸਾਨੂੰ ਰਸਤਾ ਦੱਸਣ ਲਈ ਅੱਗੇ ਅੱਗੇ ਚੱਲ ਪਿਆ। ਮੇਰੇ ਨਾਲ ਸ਼੍ਰੀ ਏਐਸ ਸਥਰਾਓ, ਸਹਾਇਕ ਆਬਕਾਰੀ ਤੇ ਕਰ commissioner, mobile wing Ludhiana, mobile wing Jalandhar ਦਾ ਇੱਕ ਇੰਸਪੈਕਟਰ ਤੇ ਕੁਝ ਹੋਰ ਪੁਲਿਸ ਦੇ ਮੁਲਾਜ਼ਮ ਸਨ।
ਅਸੀਂ ਜਲੰਧਰ ਸ਼ਹਿਰ ਦੇ ਨੇੜੇ ਪੁੱਜ ਗਏ। ਉਧਰ ਫਗਵਾੜੇ ਵਾਲੀ ਟੀਮ ਫੋਨ ਕਰਕੇ ਦੱਸ ਰਹੀ ਸੀ ਕਿ ਉਹ ਫਗਵਾੜੇ ਪੁੱਜ ਗਏ ਹਨ। ਮੈਂ ਉਹਨਾਂ ਨੂੰ ਕਿਹਾ ਕਿ ਇੱਕਦਮ ਸਾਧੂ ਫਰੇਟ ਕੈਰੀਅਰ ਟਰਾਂਸਪੋਰਟ ਕੰਪਨੀ ਦੇ ਗੋਦਾਮ ਤੇ ਰੇਡ ਮਾਰ ਦਿਓ। ਉੱਥੇ ਇੱਕ ਟਰੱਕ ਨਜਾਇਜ਼ ਮਾਲ ਦਾ ਭਰਿਆ ਖੜ੍ਹਾ ਹੈ, ਦੂਸਰਾ ਅੱਧਾ ਭਰ ਗਿਆ ਤੇ ਦੋ ਹੋਰ ਟਰੱਕਾਂ ਦਾ ਮਾਲ ਗੋਦਾਮ ਵਿੱਚ ਪਿਆ ਤੇ ਨਾਲ ਹੀ ਟਰੱਕਾਂ ਦੇ ਨੰਬਰ ਵੀ ਦੱਸੇ। ਉਹ ਦੋ ਮਿੰਟਾਂ ਵਿੱਚ ਪੁੱਜ ਗਿਆ ਤੇ ਉਹਨਾਂ ਦਾ ਫੋਨ ਆਇਆ ਕਿ ਉੱਥੇ ਕੋਈ ਟਰੱਕ ਨਹੀਂ ਤੇ ਗੋਦਾਮ ਵਿੱਚ ਡੇਢ ਟਰੱਕ ਦਾ ਮਾਲ ਪਿਆ। ਮੈਂ ਕਿਹਾ, ਬਈ ਤੁਹਾਡੀ ਮਾੜੀ ਗੱਲ ਹੈ, ਤੁਸੀਂ ਸੂਚਨਾ ਲੀਕ ਕਰ ਦਿੱਤੀ। ਉਹਨਾਂ ਨੇ ਭੱਜ ਨੱਠ ਕਰਕੇ ਇੱਕ ਟਰੱਕ ਜਿਸ ਵਿੱਚ ਅੱਧਾ ਮਾਲ ਲੋਡ ਸੀ ਉਹ ਗਲੀਆਂ ਵਿੱਚੋਂ ਲੱਭ ਲਿਆ ਤੇ ਭਰਿਆ ਹੋਇਆ ਟਰੱਕ ਖਿਸਕ ਗਿਆ। ਖੈਰ, ਮੇਰੀ ਗੈਰ ਹਾਜ਼ਰੀ ਵਿੱਚ ਅਜਿਹਾ ਹੋਣਾ ਸੁਭਾਵਿਕ ਸੀ। ਇਸ ਮਹਿਕਮੇ ਵਿੱਚ ਸੂਚਨਾ ਲੀਕ ਕਰਨ ਵਾਲੇ ਇੱਕ ਨਹੀਂ, ਸਿਪਾਹੀ, ਹੌਲਦਾਰ, ਸੇਵਾਦਾਰ, ਗਨਮੈਨ, ਡਰਾਈਵਰ, ਇੰਸਪੈਕਟਰ ਤੇ ਕਈ ਵਾਰੀ ਤਾਂ ਇਹਨਾਂ ਤੋਂ ਵੱਡੇ ਅਧਿਕਾਰੀ ਵੀ ਸਰਕਾਰ ਦੇ ਹਿੱਤਾਂ ਦੇ ਉਲਟ ਭੁਗਤ ਕੇ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਵਿੱਚ ਹੀ ਮਗਨ ਰਹਿੰਦੇ ਹਨ। ਉਧਰ ਅਸੀਂ ਇੰਡਸਟਰੀਅਲ ਏਰੀਏ ਵਿੱਚ ਜਾ ਰਹੇ ਸੀ। ਰਸਤੇ ਵਿੱਚ ਮੈਂ ਜਲੰਧਰ ਦੇ ਮੋਬਾਈਲ ਵਿੰਗ ਦੇ ਇੰਸਪੈਕਟਰ ਨੂੰ, ਜਿਸ ਦੀ ਪੰਦਰਾਂ ਸਾਲ ਦੀ ਸਰਵਿਸ ਵਿੱਚੋਂ ਤੇਰਾਂ ਸਾਲ ਦੀ ਸਰਵਿਸ ਜਲੰਧਰ ਦੀ ਸੀ, ਇੱਕ ਟਰਾਂਸਪੋਰਟ ਕੰਪਨੀ ਦੇ ਗੋਦਾਮ ਤੇ ਦਫ਼ਤਰ ਬਾਰੇ ਪੁੱਛਿਆ ਤਾਂ ਬਿਲਕੁਲ ਕੋਰਾ ਜਵਾਬ ਦੇ ਗਿਆ ਤੇ ਕਹਿਣ ਲੱਗਾ, ਸਰ ਮੈਨੂੰ ਨਹੀਂ ਪਤਾ। ਮੈਂ ਕਿਹਾ, ਇਸ ਤੋਂ ਵੱਧ ਨਲਾਇਕੀ ਹੋਰ ਕੀ ਹੋ ਸਕਦੀ ਹੈ ਕਿ ਤੈਨੂੰ ਤੇਰੇ ਜਜਮਾਨਾਂ ਦਾ ਟਿਕਾਣਾ ਵੀ ਨਹੀਂ ਪਤਾ। ਤੂੰ ਨੌਕਰੀ ਦੇ ਵੀ ਫਿੱਟ ਨਹੀਂ, ਜਾਂ ਫਿਰ ਉਹਨਾਂ ਨਾਲ ਮਿਲਿਆ ਹੋਇਆ ਹੋਣ ਕਰਕੇ ਤੂੰ ਦੱਸਦਾ ਨਹੀਂ। ਅਸੀਂ ਮੁਖਬਰ ਦੀ ਮਦਦ ਨਾਲ ਟਿਕਾਣੇ ਤੇ ਪੁੱਜ ਗਏ। ਸਰਦਾਰ ਕਮਲਜੀਤ ਸਿੰਘ ਸੰਯੁਕਤ ਡਾਇਰੈਕਟਰ ਨਾਫਿਜ਼ ਨੂੰ ਫੋਨ ਤੇ ਦੱਸਦੇ ਰਹੇ ਕਿ ਉਹ industrial area Sodhal road G S K company ਦੇ ਗੋਦਾਮ ਕੋਲ ਪੁੱਜ ਜਾਣ। ਉਹਨਾਂ ਨੂੰ ਵਾਰ-ਵਾਰ ਸਮਝਾਉਣ ਤੇ ਦੱਸਣ ਤੇ ਵੀ ਉਹ ਪੂਰੇ ਘੰਟੇ ਮਗਰੋਂ ਪੁੱਜੇ। ਉਹ ਇੱਕ ਮੋੜ ਤੇ ਰੁਕ ਗਏ। ਸਾਨੂੰ ਇੱਕ ਈਟੀਓ ਗੱਡੀ ਦੇ ਕੇ ਭੇਜਣਾ ਪਿਆ ਕਿ ਉਹਨਾਂ ਨੂੰ ਐਸਕੌਰਟ ਕਰਕੇ ਲਿਆਵੇ। ਇਹ ਤਾਂ ਹਾਲ ਸੀ ਜਲੰਧਰ ਵਿੱਚ ਵੀਹਾਂ ਸਾਲਾਂ ਤੋਂ ਨੌਕਰੀ ਕਰ ਰਹੇ ਅਫਸਰਾਂ ਦਾ। ਅਖੀਰ ਜਦੋਂ ਗੋਦਾਮ ਤੇ ਪੁੱਜੇ ਤਾਂ ਪਤਾ ਲੱਗਾ ਕਿ ਮਾਲਕ ਅਤੇ ਕਰਿੰਦੇ ਤਾਲੇ ਲਾ ਕੇ ਨੱਠ ਗਏ ਸਨ। ਸੂਚਨਾ ਉਧਰੋਂ ਵੀ ਲੀਕ ਹੋ ਗਈ ਸੀ। ਖੈਰ, ਗੋਦਾਮ ਦੇ ਵਿੱਚ ਕੋਈ ਜਾਦੂ ਚਲਾ ਕੇ ਇੰਨੀ ਜਲਦੀ ਮਾਲ ਨਿਕਲ ਨਹੀਂ ਸੀ ਸਕਦਾ। ਮਾਲ ਵੀ ਕੋਈ ਛੇ ਸੱਤ ਟਰੱਕਾਂ ਦਾ ਲੋਡ ਸੀ। ਮਾਲਕ ਨੂੰ ਫੋਨ ਕਰਦੇ ਰਹੇ, ਉਹ ਲੁੱਚ ਘੜੂਚੀਆਂ ਖੇਡਦਾ ਰਿਹਾ। ਕਦੇ ਕਹੇ ਮੈਂ ਦੂਰ ਹਾਂ, ਕਦੇ ਫੋਨ ਹੀ ਨਾ ਸੁਣੇ। ਫਿਰ ਜਦੋਂ ਉਸ ਨੂੰ ਇਹ ਧਮਕੀ ਦਿੱਤੀ ਕਿ ਤੂੰ ਪੰਦਰਾਂ ਮਿੰਟਾਂ ਵਿੱਚ ਨਾ ਪੁੱਜਾ ਤਾਂ ਤਾਲੇ ਤੋੜ ਦਿੱਤੇ ਜਾਣਗੇ, ਅਖੀਰ ਉਹ ਰੋਂਦਾ ਹੋਇਆ ਮੂੰਹ ਲੈ ਕੇ ਆ ਹੀ ਗਿਆ। ਉਸ ਦੀ ਇਹ ਹਾਲਤ ਸੀ ਕਿ ਜਿਵੇਂ ਕਿਸੇ ਕਤਲ ਦੇ ਮੁਲਜ਼ਮ ਨੂੰ ਇਹ ਕਿਹਾ ਜਾਵੇ ਕਿ ਤੂੰ ਆਪੇ ਹੀ ਫਾਂਸੀ ਦੇ ਤਖਤੇ ਤੇ ਚੜ੍ਹ ਕੇ ਗਲ ਵਿੱਚ ਫੰਦਾ ਪਾ ਕੇ ਝੂਟਾ ਲੈ ਲੈ, ਨਹੀਂ ਤਾਂ ਗੋਲੀ ਮਾਰ ਦਿੱਤੀ ਜਾਵੇਗੀ। ਇੱਕ ਪਾਸੇ ਖੂਹ ਤੇ ਦੂਜੇ ਪਾਸੇ ਖਾਈ। ਕੋਈ ਦੇਰ ਉਸਨੇ ਫੋਨ ਘੁਮਾਏ ਕਿ ਸ਼ਾਇਦ ਕੋਈ ਸਿਫਾਰਸ਼ੀ ਚੱਲ ਜਾਵੇ। ਜਦੋਂ ਉਸ ਨੂੰ ਪਤਾ ਲੱਗਾ ਕਿ ਪਟਿਆਲੇ ਤੋਂ ਅੜਬ ਅਫਸਰ ਸਿੱਧੂ ਨੇ ਰੇਡ ਮਾਰੀ ਹੈ ਤਾਂ ਉਹ ਗੋਦਾਮ ਤੇ ਪੁੱਜ ਗਿਆ। ਉਸ ਨੂੰ ਜਦੋਂ ਚਾਬੀ ਦੇਣ ਲਈ ਕਿਹਾ ਗਿਆ ਤਾਂ ਉਹ ਕਹਿਣ ਲੱਗਾ ਕਿ ਚਾਬੀ ਗੁੰਮ ਹੋ ਗਈ। ਫਿਰ ਚਾਬੀ ਲੱਭੀ ਤਾਂ ਕਹਿੰਦਾ ਘੁਮਾ ਕੇ ਤਖਤਾ ਉੱਪਰ ਚੁੱਕਣ ਵਾਲਾ ਗੋਲ ਐਲਕੀ ਸ਼ੇਪ ਵਰਗਾ ਹੈਂਡਲ ਗੁੰਮ ਹੋ ਗਿਆ। ਮੈਂ ਸਾਡੇ ਬੰਦਿਆਂ ਨੂੰ ਕਿਹਾ, ਬਾਈ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਲਿਆਓ ਸੱਬਲ ਗੇਟ ਤੋੜੀਏ। ਇਸ ਤੋਂ ਪਹਿਲਾਂ ਉਸ ਨੂੰ ਸਾਡੇ ਪਿੰਡ ਦੇ ਪੁਰਾਣੇ ਜ਼ਮਾਨੇ ਦੀ ਇੱਕ ਬਾਣੀਏ ਦੀ ਬਰਾਤ ਵਾਲੀ ਗੱਲ ਸੁਣਾਈ ਕਿ ਡਾਕੂਆਂ ਨੇ ਰਸਤੇ ਵਿੱਚ ਦਿਨ ਦਿਹਾੜੇ ਬਰਾਤ ਨੂੰ ਲੁੱਟਣ ਲਈ ਘੇਰ ਲਿਆ।
ਬਾਣੀਏ ਸ਼ੈਤਾਨ ਸਨ। ਉਹਨਾਂ ਨੇ ਗਹਿਣੇ ਗੱਟੇ ਜੱਟ ਬਰਾਤੀਆਂ ਨੂੰ ਦੇ ਦਿੱਤੇ ਜੋ ਪਹਿਲਾਂ ਹੀ ਊਠਾਂ ਤੇ ਸੀ। ਬਾਣੀਏ ਦੀ ਤਲਾਸ਼ੀ ਲਈ ਤੇ ਸਿਰਫ ਇੱਕ ਸੋਨੇ ਦੀ ਛਾਪ ਜੋ ਮੁੰਡੇ ਦੇ ਬਾਪ ਦੀ ਉਂਗਲੀ ਵਿੱਚ ਪਾਈ ਹੋਈ ਸੀ, ਸਿਰਫ ਉਹੀ ਲੱਭੀ। ਉਹ ਵੀ ਬਾਣੀਆ ਆਖੀ ਜਾਵੇ, ਉਂਗਲੀ ਚੋਂ ਨਿਕਲਦੀ ਨਹੀਂ, ਛਾਪ ਤੰਗ ਹੈ। ਉਧਰੋਂ ਡਾਕੂਆਂ ਦਾ ਸਰਦਾਰ ਆਪਣੇ ਕਰਿੰਦਿਆਂ ਨੂੰ ਕਹੀ ਜਾਵੇ, ਓਏ ਸਾਲਿਓ ਦੇਰ ਕਿਉਂ ਕਰਦੇ ਹੋ? ਜੇ ਪੁਲਿਸ ਆ ਗਈ ਤਾਂ ਮੁਕਾਬਲੇ ਵਿੱਚ ਪਤਾ ਨਹੀਂ ਕੀ ਬਣੇ। ਜੇ ਛਾਪ ਉਂਝ ਨਹੀਂ ਨਿਕਲਦੀ ਤਾਂ ਬਾਣੀਏ ਦੀ ਉਂਗਲੀ ਤੇ ਗੰਡਾਸੀ ਮਾਰ ਕੇ ਫਟਾਫਟ ਛਾਪ ਕੱਢ ਕੇ ਤੁਰਦੇ ਬਣੋ। ਇੰਨਾ ਕਹਿਣ ਦੀ ਦੇਰ ਸੀ, ਬਾਣੀਏ ਨੇ ਉਂਗਲੀ ਤੇ ਥੁੱਕ ਲਾ ਕੇ ਝੱਟ ਹੀ ਛਾਪ ਕੱਢ ਕੇ ਡਾਕੂ ਨੂੰ ਫੜਾ ਦਿੱਤੀ। ਇੰਨੀ ਗੱਲ ਸੁਣਨ ਸਾਰ ਟਰਾਂਸਪੋਰਟ ਕੰਪਨੀ ਦੇ ਮਾਲਕ ਨੇ ਖੁਦ ਹੀ ਹੌਸਲਾ ਕਰਕੇ ਗੇਟ ਤੋੜ ਕੇ ਸ਼ਟਰ ਖੋਲ੍ਹ ਦਿੱਤਾ। ਜਦੋਂ ਦਰਵਾਜ਼ਾ ਖੋਲ੍ਹ ਕੇ ਗੋਦਾਮ ਮਾਲ ਨਾਲ ਭਰਿਆ ਵੇਖਿਆ ਤਾਂ ਰੂਹ ਖੁਸ਼ ਹੋ ਗਈ, ਜਿਵੇਂ ਕਾਰੂ ਦਾ ਖਜ਼ਾਨਾ ਲੱਭ ਪਿਆ ਹੋਵੇ। ਮਾਲਕ ਨੂੰ ਲਾਈਟ ਬਾਲਣ ਲਈ ਕਿਹਾ। ਉਹ ਕਹਿੰਦਾ ਸਾਰੇ ਇਲਾਕੇ ਦੀ ਲਾਈਟ ਗੁੱਲ ਹੈ। ਉਧਰ ਮੁਖਬਰ ਨੇ ਫੋਨ ਕੀਤਾ ਕਿ ਇਹਨਾਂ ਕੋਲ ਉੱਪਰ ਜਨਰੇਟਰ ਹੈ, ਉਹ ਚਲਾ ਲਓ। ਮੈਂ ਉਸ ਨੂੰ ਕਿਹਾ ਥੋੜ੍ਹਾ ਸਬਰ ਕਰ, ਕਿਸੇ ਦੇ ਗਲ 'ਚ ਫਾਂਸੀ ਦਾ ਫੰਦਾ ਪਾਉਣਾ ਹੋਵੇ ਤਾਂ ਰੱਸਾ ਲਿਆਉਣ ਲਈ ਵੀ ਉਸ ਨੂੰ ਮਜਬੂਰ ਕਰੋ। ਇਹ ਗੱਲ ਕੁਦਰਤ ਦੇ ਅਸੂਲ ਦੇ ਖਿਲਾਫ ਹੈ। ਗੱਡੀਆਂ ਦੀਆਂ ਲਾਈਟਾਂ ਬਾਲ ਕੇ ਕੰਮ ਚਲਾਇਆ। ਮਾਲਕ ਨੇ ਕੁਝ ਬਿੱਲ ਬਿਲਟੀਆਂ ਪੇਸ਼ ਕੀਤੀਆਂ। ਸ਼੍ਰੀ ਕਮਲਜੀਤ ਸਿੰਘ ਡੀ ਈ ਟੀ ਸੀ ਅਤੇ ਮੈਂ, ਅਸੀਂ ਦੋਵਾਂ ਨੇ ਸਾਰੇ ਸਮਾਨ ਤੇ ਮੋਟੀ-ਮੋਟੀ ਨਜ਼ਰ ਮਾਰੀ ਤੇ ਸ਼੍ਰੀ ਸਦਰਾਓ ਤੇ ਉਸਦੇ ਤਿੰਨ ਹੋਰ ਈ ਟੀ ਓ ਅਤੇ ਦੋ ਈ ਟੀ ਓ ਜਲੰਧਰ ਦੇ ਲਾ ਕੇ ਪੰਜ ਅਫਸਰਾਂ ਦੀ ਟੀਮ ਮਾਲ ਦੀ ਭੌਤਿਕ ਚੈਕਿੰਗ ਲਈ ਲਾ ਕੇ ਅਸੀਂ ਰਾਤ ਦੇ ਪੌਣੇ ਕੁ ਗਿਆਰਾਂ ਵਜੇ ਸੋਨੂ ਦੀ ਬਰਾਤ ਵਿੱਚ ਸ਼ਾਮਲ ਹੋਣ ਲਈ ਹਵੇਲੀ ਵੱਲ ਚੱਲ ਪਏ। ਲੜਕੀ ਵਾਲਿਆਂ ਵੱਲੋਂ ਸਰਦਾਰ ਕਮਲਜੀਤ ਸਿੰਘ ਤੇ ਸੋਨੂ ਦੇ ਪਰਿਵਾਰ ਵੱਲੋਂ ਮੈਂ ਵੀ ਮਿਲਣੀ ਕਰਨ ਵਾਲੀ ਟੀਮ ਦੇ ਮੈਂਬਰ ਸੀ। ਮੈਂ ਕੁਝ ਖੇਸ ਜਾਂ ਕੰਬਲ ਖੱਟਣਾ ਸੀ, ਪਰੰਤੂ ਰੋੜਿਆਂ ਤੋਂ ਕੁਝ ਖੱਟਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਸਾਡੇ ਜਾਣ ਤੋਂ ਪਹਿਲਾਂ ਹੀ ਮਿਲਣੀ ਹੋ ਚੁੱਕੀ ਸੀ। ਉਧਰ ਸਾਰੀ ਰਾਤ ਚੈਕਿੰਗ ਚੱਲਦੀ ਰਹੀ। ਬਰਾਤ ਵਿੱਚ ਲੰਗਰ ਛਕਿਆ, ਨਾਚ ਗਾਣਾ ਸੁਣਿਆ ਤੇ ਸੱਜਣਾ ਮਿੱਤਰਾਂ ਨੂੰ ਮਿਲੇ। ਸਵੇਰੇ ਸਵੇਰੇ ਸਦਰਾਓ ਦਾ ਫੋਨ ਆਇਆ ਕਿ ਚਾਰ ਸੌ ਦੋ ਨਗ ਨਜਾਇਜ਼ ਪਾਏ ਗਏ ਤੇ ਬਾਕੀ ਬਿੱਲ ਬਿਲਟੀਆਂ ਵਾਲੇ ਸਨ। ਅਗਲੇ ਦਿਨ ਫੜੇ ਮਾਲ ਦੀ ਕੀਮਤ ਬਾਜ਼ਾਰ ਚੋਂ ਪਤਾ ਕਰਕੇ ਕੁੱਲ ਤਿੰਨ ਲੱਖ ਰੁਪਏ ਜੁਰਮਾਨਾ ਲੱਗਿਆ ਤੇ ਇੱਕ ਫਗਵਾੜੇ ਵਾਲੀ ਖੇਪ ਤੋਂ ਸਿਰਫ ਪੰਜਾਹ ਕੁ ਹਜ਼ਾਰ ਦੇ ਜੁਰਮਾਨੇ ਦਾ ਮਾਲ ਹੀ ਹੱਥ ਲੱਗਾ। ਇਸ ਤਰ੍ਹਾਂ ਸੋਨੂ ਦੀ ਬਰਾਤ ਦੀ ਸ਼ਗਨ ਸਰਕਾਰ ਦੇ ਖਾਤੇ ਵਿੱਚ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਡਾਕਟਰ ਸੋਨੂ ਅਰੋੜਾ ਦੇ ਪੱਲੇ ਇੱਕੀ ਸੌ ਦਾ ਸ਼ਗਨ ਪਾ ਕੇ ਅਸੀਂ ਘਰ ਪਰਤੇ ਤੇ ਅਰੋੜੇ ਦੇ ਮੁੰਡੇ ਡਾਕਟਰ ਸੋਨੂ ਦੀ ਸ਼ਾਦੀ ਟੈਕਸ ਚੋਰ ਕਦੇ ਨਹੀਂ ਭੁੱਲਣਗੇ, ਜਿਨ੍ਹਾਂ ਨੂੰ ਇਹ ਬਰਾਤ ਤਿੰਨ ਲੱਖ ਰੁਪਏ ਵਿੱਚ ਪਈ। ਪੈਪਸੂ ਦੇ ਇਲਾਕੇ ਵਿੱਚ ਰਿਆਸਤਾਂ ਵੇਲੇ ਡਾਕੂਆਂ ਨੇ ਬਰਾਤ ਵਿੱਚ ਬਾਣੀਏ ਦੀ ਛਾਪ ਉਂਗਲੀ ਵੱਢਣ ਦਾ ਡਰਾਵਾ ਦੇ ਕੇ ਲੁੱਟੀ ਅਤੇ ਅਸੀਂ ਦੁਆਬੇ ਦੇ ਟੈਕਸ ਚੋਰਾਂ ਨੂੰ ਰਾਤ ਦੇ ਵੇਲੇ ਫੜ ਕੇ ਬਰਾਤ ਵਿੱਚ ਜਾਣ ਸਦਕਾ ਸਰਕਾਰ ਦੇ ਖਜ਼ਾਨੇ ਵਿੱਚ ਸਾਢੇ ਤਿੰਨ ਲੱਖ ਰੁਪਏ ਦਾ ਸ਼ਗਨ ਪੂਰੀ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਪਾਇਆ। ਪੈਪਸੂ ਚੋਂ ਡਾਕੂ ਖਤਮ ਕਰਨ ਲਈ ਉਸ ਵੇਲੇ ਦੇ ਭਾਰਤ ਦੇ ਗ੍ਰਹਿ ਮੰਤਰੀ ਸਰਦਾਰ ਪਟੇਲ ਨੇ ਹੈਦਰਾਬਾਦ ਤੋਂ ਮਿਸਟਰ ਰਾਓ, ਭਾਰਤੀ ਪੁਲਿਸ ਦੇ ਅਫਸਰ ਨੂੰ ਪ੍ਰਸ਼ਾਸਕ ਲਾ ਕੇ ਡਾਕੂ ਖਤਮ ਕੀਤੇ ਸਨ, ਜਿਸ ਨੇ ਪੈਪਸੂ ਦੀ ਪੁਲਿਸ ਨੂੰ ਇਹ ਅਲਟੀਮੇਟਮ ਦੇ ਦਿੱਤਾ ਸੀ ਕਿ ਜਾਂ ਘਰਾਂ ਨੂੰ ਚਲੇ ਜਾਓ ਜਾਂ ਡਾਕੂ ਖਤਮ ਕਰੋ। ਇੱਕ ਸਾਲ ਵਿੱਚ ਹੀ ਸਾਰੇ ਡਾਕੂ ਮਾਰੇ ਗਏ ਸਨ। ਕਰ ਵਿਭਾਗ ਵਿੱਚ ਵੀ ਭਾਰਤੀ ਪ੍ਰਸ਼ਾਸਨਿਕ ਸੇਵਾ ਦੇ ਅਫਸਰ ਮਿਸਟਰ ਏ ਵੇਨੂ ਪ੍ਰਸਾਦ ਇਤਫਾਕ ਨਾਲ ਬਾਦਲ ਸਾਹਿਬ ਨੇ ਆਂਧਰਾ ਪ੍ਰਦੇਸ਼ ਦੇ ਵਸਨੀਕ ਹੀ ਲਾਏ ਸਨ। ਲੱਗਦਾ ਸੀ ਕਿ ਟੈਕਸਾਂ ਦੇ ਲੁਟੇਰੇ ਤੇ ਡਾਕੂਆਂ ਦਾ ਸਫਾਇਆ ਵੀ ਜਲਦੀ ਹੋ ਜਾਊਗਾ ਤੇ ਸਰਕਾਰ ਦੀ ਮਾਲੀ ਹਾਲਤ ਵਿੱਚ ਸੁਧਾਰ ਹੋਊ।
ਪਰ ਨਤੀਜੇ ਹਾਸਲ ਕਰਨ ਲਈ ਪਹਿਲਾਂ ਟੀਚੇ ਮਿੱਥਣੇ ਪੈਂਦੇ ਨੇ, ਫਿਰ ਤਨਦੇਹੀ ਤੇ ਨਿਸ਼ਠਾ ਦੇ ਨਾਲ ਯਤਨ, ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਇੱਛਾ ਸ਼ਕਤੀ, ਯਾਨੀ will power. What do we want that we can achieve? ਸੋ ਅਸੀਂ ਚਾਹੁੰਦੇ ਹਾਂ, ਪ੍ਰਾਪਤ ਕਰ ਲੈਂਦੇ ਹਾਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।